ਅਮਰ ਸਿੰਘ ਜੀ, ਜੋ ਗੁਰੂ ਘਰ ਦੇ ਗਾਜੀ ਸਿੰਘ ਨੇ, ਉਹਨਾਂ ਦਾ ਸਨਮਾਨ ਸਰਦਾਰ ਸੁਬੇਗ ਸਿੰਘ ਜੀ ਮੈਂਬਰ ਪੰਚਾਇਤ, ਉਹਨਾਂ ਦੇ ਪਰਿਵਾਰ ਵੱਲੋਂ ਕੀਤਾ ਜਾਣਾ ਹੈ। ਔਰ ਮਹਾਂਪੁਰਸ਼ਾਂ ਦੀ ਰਹਿਨੁਮਾਈ ਹੇਠ ਇਹ ਹਰ ਸਾਲ ਵੱਡੀਆਂ ਰੌਣਕਾਂ ਲੱਗਦੀਆਂ ਹੈ ਔਰ ਬਾਬਾ ਜੀ ਨੂੰ ਢੇਰ ਸਾਰੀਆਂ ਮੁਬਾਰਕਾਂ ਹੈ, ਜਿਨ੍ਹਾਂ ਦਾ ਸਨਮਾਨ ਅੱਜ ਹੀਰੋ ਸਪਲੈਂਡਰ ਮੋਟਰਸਾਈਕਲ ਦੇ ਨਾਲ ਸਰਦਾਰ ਸ਼ਬੇਗ ਸਿੰਘ ਜੀ ਮੈਂਬਰ ਸਾਹਿਬ ਦੇ ਪਰਿਵਾਰ ਕੀਤਾ ਜਾ ਰਿਹਾ ਹੈ। ਜਥੇਦਾਰ ਸਿੰਘ ਜੀ ਆਈਏ ਔਰ ਗੁਰਸੇਵਕ ਸਿੰਘ ਮੈਂਬਰ ਨਾਲ ਔਰ
ਜਥੇਦਾਰ ਬਾਬਾ ਅਮਰ ਆ ਜਾਣਗੇ।
ਜਿਹੜੀਆਂ ਟੀਮਾਂ ਪਹਿਲਵਾਨ ਸਭਰਾਵਾਂ ਦਾ ਪ੍ਰਬੰਧ ਵਿਸ਼ੇ ਔਰ ਅਸੀਂ ਧੰਨਵਾਦ ਕਰਦੇ ਹਾਂ। ਬਹੁਤ ਧੰਨਵਾਦ ਹੈ। ਠੀਕ ਹੈ, ਸਰਦਾਰ ਗੁਰਸੇਵਕ ਸਿੰਘ ਜੀ ਪਾਰਟੀ ਦੇ ਸੀਨੀਅਰ ਆਗੂ ਵੀ ਇਹ ਸਰਦਾਰ ਜੋਤਾ ਸਿੰਘ ਸਭਰਾ ਪਹਿਲਵਾਨ ਜੀ ਦਾ ਕੀਤਾ ਜਾਣਾ ਹੈ। ਆਪਣੇ ਸਮੇਂ ਦੇ ਮਹਾਨਾਇਕ ਸਰਦਾਰ ਜੋਤਾ ਸਿੰਘ ਜੀ ਸਭਰਾ ਦਾ ਸਨਮਾਨ ਹੋਇਆ।
ਗੁਰੂ ਘਰ ਦੇ ਕਾਰਜ ਸਿੰਘ ਧੰਨ ਬਾਬਾ ਵੀਰ ਸਿੰਘ ਸਾਹਿਬ ਦੇ ਘਰ ਦੀਆਂ ਰਹਿਮਤਾਂ ਲੈਂਦਿਆਂ ਹੋਇਆਂ ਇਹ ਭਾਈ ਅਮਰਜੀਤ ਸਿੰਘ ਆਪਣੇ ਨਗਰ ਦਾ ਹੀ ਸਿੰਘ ਹੈ। ਬੜੇ ਪੁਰਾਣੇ ਸਮੇਂ ਤੋਂ ਲੈ ਕੇ ਸਾਰਾ ਹੀ ਪਰਿਵਾਰ ਤੇ ਸਾਰਾ ਹੀ ਨਗਰ ਮਹਾਂਪੁਰਖਾਂ ਦੇ ਨਾਲ ਬਾਬਾ ਗੁਰਸਿੱਖੀ ਨਾਲ ਤੇ ਪਿਆਰ ਰੱਖਣ ਵਾਲੇ ਹੈ। ਇਹਨਾਂ ਬੜੀ ਸੇਵਾ ਨਿਭਾਉਂਦੇ ਰਹੇ। ਹੁਣ ਗਾਜੀ ਦੀ ਸੇਵਾ ਕੇ ਉਹਨਾਂ ਨੇ ਬਖਸ਼ੀ ਹੋਈ ਹੈ ਤੇ ਇਹਨਾਂ ਪਰਿਵਾਰ ਨੇ ਤੇ ਮੋਟਰਸਾਈਕਲ ਜਿਹੜਾ ਬੜਾ ਪੁਰਾਣਾ ਜਿਹਾ ਮੋਟਰਸਾਈਕਲ ਜਿਹੜਾ ਹੈ, ਉਹ ਘਰ ਘਰ ਦੀ ਸੇਵਾ ਸਿੰਘ ਹੋਣਾਂ ਵੱਲੋਂ ਜੋ ਬਾਬਾ ਜੀ ਆਪ ਆਪਦੇ ਕਰ ਕਮਲਾਂ ਦੇ ਨਾਲ ਮੋਟਰਸਾਈਕਲ ਅਮਰ ਸਿੰਘ ਨੂੰ ਦਿਓ।
ਜੋ ਭਾਈ ਮਹਾਨ ਕੇ ਗੁਰੂ ਕੇ ਪਿਆਰਿਆਂ ਦਾ ਮਾਣ ਸਤਿਕਾਰ
ਅਮਰ ਸਿੰਘ ਅਮਰ ਦਿੱਤਾ ਮੋਟਰਸਾਈਕਲ ਮੈਂਬਰ ਸਾਹਿਬ ਵੱਲੋਂ ਜੀ।
ਇੱਕ ਮਿੰਟ, ਮੇਰੀ ਗੱਲ ਸੁਣੋ।
ਗੁਰਸੇਵਕ ਸਿੰਘ ਜੋਤੀ ਸ਼ਾਹ। ਦੇਖੀ ਪੁੱਤ, ਪਿਛਾਂਹ ਜੋ।
ਰੁਪਈਆ ਗੁਰੂ ਵਾਸਤੇ ਪਾਤਸ਼ਾਹ ਨੇ ਸੇਵਾ ਕੀਤੀ ਹੈ। ਮਹਾਰਾਜ ਸਾਡੀ ਸੰਦੀਪ ਸਿੰਘ ਅੱਜ ਜੋ ਜਦੋਂ ਵੀ ਸੇਵਾ ਮਹਾਂਪੁਰਖਾਂ ਦੇ ਸਿੰਘ ਜੱਜ
ਆ ਗਿਆ ਨਾ ਰੋਕੇ ਪਾ ਕੇ।
ਇਹ ਸੇਵਾ ਕੀਤੀ।
ਪਰੇ ਜੀ। ਚੱਲ ਓਏ ਆਉਣ ਦੇ।
ਮੋਟਰਸਾਈਕਲ ਦੇ ਖਾੜੇ ਦਾ ਗੇੜਾ ਲਾਓ।
ਬਾਈ ਅਮਰਜੀਤ ਸਿੰਘ ਅੰਬੇ ਨੂੰ ਮਿਲਿਆ ਮੋਟਰਸਾਈਕਲ ਜੀ, ਜੋ ਗਾਜੀ ਸਿੰਘ ਦੀ ਸੇਵਾ ਪਿੰਡ ਵੱਡੇ ਸਭਰਾ ਦੇ ਵਿੱਚ ਕਰਦਾ ਸੀ।
ਨਾਲ ਮਣੀ ਜਿੱਥੇ ਮੇਰੀ
ਗੁਰਸੇਵਕ ਸਿੰਘ ਮੈਂਬਰ ਜੋਤੀ ਸ਼ਾਹ ਜੀ। ਹਾਂਜੀ ਮੈਂਬਰ ਸਾਹਿਬ ਜੀ, ਬਹੁਤ ਬਹੁਤ ਮੁਬਾਰਕਾਂ ਜੀ। ਇਹ ਕਿਹਨਾਂ ਵੱਲੋਂ ਦਿੱਤਾ ਗਿਆ ਜੀ ਮੈਂਬਰ ਸਾਹਿਬ ਜੀ ਮੋਟਰਸਾਈਕਲ ਜੀ?
ਇਹ ਮੈਂ ਕਿਸੇ ਦਿਨ ਮਹਾਰਾਜ ਅੱਗੇ, ਬਾਬੇ ਵੀਰ ਸਿੰਘ ਅੱਗੇ ਅਰਦਾਸ
ਬਹੁਤ ਬਹੁਤ ਧੰਨਵਾਦ।
ਮੇਰੇ ਵਾਸਤੇ ਜੋ ਮਹਾਰਾਜ ਨੇ ਵੱਡੇ ਵੱਡੇ ਝੰਡੇ ਝੁਲਾਏ ਆ, ਮੈਂ ਉਹਦੀ ਖੁਸ਼ੀ ਵਿੱਚ ਆ ਕੇ ਬਾਬੇ ਜੀ ਦੇ, ਇਹਨਾਂ ਦੇ ਸੇਵਕਾਂ ਨੂੰ,
ਮਹਾਂਪੁਰਸ਼ਾਂ ਦੀ ਚੜ੍ਹਦੀ ਕਲਾ ਦੇ ਲਈ ਇੱਕ ਜੈਕਾਰਾ ਛੱਡੀਏ ਪਿਆਰੇ ਸਾਧ ਸੰਗਤ ਜੀ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਜਿਹੜੀ ਟੀਮ ਸ਼ਹੀਦ ਬਾਬਾ ਵੀਰ ਸਿੰਘ।
ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਇਹ ਬੜੀ ਖੁਸ਼ੀ ਵਾਲੀ ਗੱਲ ਆ। ਸਰਦਾਰ
ਖੀਰਾਵਾਲ ਦੀ ਧਰਤੀ ਤੇ ਗੱਗੀ ਹੈ, ਇੱਕ ਵਾਰੀ ਤਾੜੀ ਮਾਰੋ ਪਿਆਰੇ ਸਾਧ
ਜਿਹੜੇ ਹੋਰ ਵੀ ਸੇਵਾ ਪਿੰਡ ਦੀ ਕਰਦੇ ਰਹਿੰਦੇ ਨੇ, ਸਾਂਝੇ ਕੰਮਾਂ ਵਾਸਤੇ ਅਗਾੜੀ ਆਉਂਦੇ ਨੇ।
ਯਾਮਾ ਵੀ ਆਇਆ ਹੈ।
ਉਹ ਥੋੜ੍ਹੇ ਦਿਨ ਤੋਂ ਕਾਂਗਰਸ ਪਾਰਟੀ ਦੇ ਵਿੱਚੋਂ ਆਮ ਪਾਰਟੀ ਵਿੱਚ ਆਏ ਨੇ।
ਬੱਲੋ ਵਾਲੀਆਂ ਦੀ ਕਲੇਰ ਕਲਾਂ ਦੀ ਧਰਤੀ ਟਰੈਕਟਰ ਦੁਨੀਆ ਬੰਦੇ ਨੇ ਕਰਵਾਈ ਹੈ। ਬੰਟੀ ਗੁੱਜਰ ਵਰਗੇ ਦੁਨੀਆ ਦੇ ਮਹਾਨ।
ਸਾਡਾ ਭਰਾ ਵਾ। ਖੁਸ਼ੀ ਹੋਈ।
ਦੋ ਮੈਚ ਖੇਡਿਆ ਗਿਆ। ਸਭਰਾਵਾਂ ਦੀ ਟੀਮ ਦੇ ਦਰਮਿਆਨ ਮੈਚ ਹੋਇਆ।
ਵੀਰਾਂ।
ਤੇ ਥੋੜੀ ਥੋੜੀ ਕਰੀ।
ਪਤਾ ਨਹੀਂ ਇਹਨਾਂ ਦੀ
ਦਲੇਰ ਸਾਹਿਬ ਦੀ ਟੀਮ ਦੇ ਮੈਂਬਰ ਰਹਿਣੇ, ਇਸ ਕਰਕੇ ਦਲੇਰ ਸਾਹਿਬ ਦੀ ਟੀਮ ਬਿਲਕੁਲ ਨਹੀਂ ਹੈ। ਇਧਰ ਬੱਗਰ ਸਾਹਿਬ ਆ ਗਏ, ਦੁਨੀਆ ਦੇ ਮਹਾਨ ਖਿਡਾਰੀ ਜਿਹੜੇ ਹੈ, ਇਹ ਤੁਹਾਡੇ ਸੱਦੇ ਤੇ ਚੱਲ ਕੇ ਆਏ ਹੈ। ਗੱਲਾਂ ਵੱਡੀਆਂ ਹੋਣਗੀਆਂ, ਕੋਈ ਗੇਮਾਂ ਵਾਲੇ, ਕਰਤੱਵਾਂ ਵਾਲੇ।
ਭਾਈ ਤੁਹਾਡੀ
ਅਜਮੇਰ ਸਿੰਘ ਜੀ ਮੱਲੀ ਸਾਹਿਬ।
ਇਹ ਸ਼ੈਰੀ
2 ਮਿੰਟ ਹੀ ਦੇ ਦੇ ਭਰਾ ਬਣ ਕੇ।
ਹੁਣ ਵੀ ਰਹਿਣ ਦੋ। ਬੋਲਣ ਦੇ, ਬੋਲਣ
ਹੁਣ ਵੀ ਰਹਿਣ ਦੋ, ਨਾ ਬੋਲਣ
ਬੋਲਣ ਦੇ, ਬੋਲਦੇ, ਬੋਲਦੇ,
ਬੋਲਦੇ।
ਬੋਲਦੇ।
ਭਾਈ ਗੋਪੀ ਧਾਰੀਵਾਲ ਭਰਾ ਸਾਡਾ ਇਸ ਇਲਾਕੇ ਦਾ ਮਾਣ ਹੈ। ਲੈ ਗੋਪੀ, ਦੋ ਹੱਥ ਜੋੜ ਕੇ ਇੱਕ ਸੰਗਤ ਨਾਲ ਫਤਿਹ ਦੀ ਸ਼ਾਨ ਕਰਨੀ ਹੈ। ਭਾਈ ਇੱਕ ਤਾੜੀ ਮਾਰੋ। ਅੱਜ 1 ਲੱਖ ਰੁਪਏ ਦੇ ਨਾਲ ਗੋਪੀ ਧਾਰੀਵਾਲ ਦਾ ਸਨਮਾਨ ਪ੍ਰਵਿੰਦਰ ਬਾਜਰ ਭਰਾ ਸਾਡਾ USA ਵਾਲਾ, ਗੁਰਜੰਟ USA, ਪ੍ਰਭ USA, ਉਹਨਾਂ ਵੱਲੋਂ 1 ਲੱਖ ਰੁਪਈਆ ਜਿਹੜਾ ਗੋਪੀ ਦਾ ਸਨਮਾਨ ਕੀਤਾ ਜਾਵੇਗਾ। ਬਹੁਤ ਮਾਣ ਵਾਲੀ ਗੱਲ ਹੈ। ਭਾਈ ਮੇਰੀ ਬੇਨਤੀ, ਮੈਚ ਜਲਦੀ ਨਾਲ।
ਮਣੀ ਇੰਦਰਾਣੇ ਸਿੰਘਪੁਰੀਏ ਦਾ ਵੀ ਵੱਡਾ ਮਾਨ ਸਨਮਾਨ ਕੀਤਾ ਗਿਆ ਸਾਡੇ ਗੁਰਜਿੰਦਰ ਵੀਰ ਵੱਲੋਂ। ਧੰਨ ਧੰਨ ਪੀਰ ਬਾਬਾ ਕਾਲੇ ਸ਼ਾਹ ਜੀ।